ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ, ਸਰਬਜੀਤ ਬਰਾੜ, ਸਵਾਗਤ ਕਰਦੀ ਹਾਂ ਆਪਣੇ YouTube channel, Facebook ਤੇ ਇੰਸਟਾਗ੍ਰਾਮ ਤੇ। ਅੱਜ ਆਪਾਂ ਮੂੰਗੀ ਦੀ ਦਾਲ ਤੋਂ Ras-Vada ਬਣਾਉਣ ਲੱਗੇ। Ras-Vada ਬਣਾਉਣ ਲੱਗੇ, ਜਿਹਦੇ ਵਿੱਚ ਮੈਂ ਇੱਕ ਕੌਲੀ ਮੂੰਗੀ ਦੀ ਦਾਲ ਲੈ ਲਈ ਸੀ, ਧੋਵੀਂ ਮੂੰਗੀ ਲਾ, ਤੇ ਡੇਢ ਕੌਲੀ ਮੈਂ ਖੰਡ ਦੀ ਲਈ ਹੈਗੀ। ਜਿਹੜੀ ਕੌਲੀ ਨਾਲ ਮੈਂ ਦਾਲ ਲਈ ਆ, ਉਸੇ ਕੌਲੀ ਨਾਲ ਹੀ ਮੈਂ ਖੰਡ ਲੈ ਲਈ। ਤੇ ਆਪਾਂ ਹੁਣ ਪਹਿਲਾਂ ਚਾਸ਼ਨੀ ਤਿਆਰ ਕਰ ਲੈਂਦੇ। ਤੇ ਜਿਹੜੀ ਕੌਲੀ ਨਾਲ ਆਪਾਂ ਖੰਡ ਲਈ ਆ, ਉਸੇ ਕੌਲੀ ਨਾਲ ਹੀ ਆਪਾਂ ਹੁਣ ਡੇਢ ਕੌਲੀ ਹੀ ਆਪਾਂ ਪਾਣੀ ਦੀ ਪਾ ਦੇਣੀ ਆ। ਡੇਢ ਕੌਲੀ ਆਪਾਂ ਪਾਣੀ ਦੀ ਪਾ ਦੇਣੀ ਆ। ਫਿਰ ਆਪਾਂ ਇਹਦੀ ਚਾਸ਼ਨੀ ਆਪਾਂ ਇਸ ਤਰ੍ਹਾਂ ਹੀ ਬਣਾਉਣੀ ਹੈ ਜਿਵੇਂ ਆਪਾਂ ਗੁਲਾਬ ਜਾਮਨ ਦੀ ਚਾਸ਼ਨੀ ਬਣਾਉਂਦੇ। ਤੇ ਇਹਦੇ ਵਿੱਚ ਮੈਂ ਤਿੰਨ ਚਾਰ ਇਲਾਇਚੀਆਂ ਲੈ ਲਈਆਂ ਖੋਲ੍ਹ ਕੇ, ਤੇ ਥੋੜ੍ਹੇ ਜਿਹੇ ਕੇਸਰ ਦੇ ਧਾਗੇ ਆ। ਕੇਸਰ ਦੇ ਧਾਗੇ ਤਾਂ ਆਪਾਂ ਬਾਅਦ ਚ ਪਾਵਾਂਗੇ, ਇਲਾਇਚੀਆਂ ਮੈਂ ਨਾਲ ਹੀ ਪਾ ਦਿੰਦੀ ਹੁਣ। ਤੇ ਹੁਣ ਆਪਾਂ ਗੈਸ ਬੰਨਣੀ ਰੱਖ ਦਿੱਤੀ ਤੇ ਇੱਧਰ ਆਪਾਂ ਹੁਣ ਮੂੰਗ ਦਾਲ ਪੀਸ ਕੇ ਇਹਦਾ ਪੇਸਟ ਬਣਾ ਲੈਂਦੇ। ਆਪਣਾ ਪੇਸਟ ਰੈਡੀ ਹੋ ਗਿਆ। ਤੇ ਵੈਸੇ ਤਾਂ ਇਹਦੇ ਵਿੱਚ ਪਨੀਰ ਨਹੀਂ ਪਾਇਆ ਜਾਂਦਾ ਗਾ, ਤੇ ਆਪਾਂ ਥੋੜ੍ਹਾ ਜਿਹਾ ਪਨੀਰ ਇਹਦੇ ਵਿੱਚ ਐਡ ਕਰਦੇ। ਪਨੀਰ ਐਡ ਕਰਕੇ ਆਪਾਂ ਫਿਰ ਇਹਨੂੰ ਦੁਬਾਰਾ ਗ੍ਰਾਈਂਡ ਕਰ ਲੈਂਦੇ। ਪਨੀਰ ਨਾਲ ਆਪਾਂ ਥੋੜ੍ਹੇ ਜਿਹੇ ਸੌਗੀ ਦੇ ਦਾਣੇ ਪਾਤੇ। ਟੇਸਟ ਦੇ ਲਈ ਆਪਾਂ ਕੁਛ ਵੀ ਯੂਜ਼ ਕਰ ਸਕਦੇ ਨਾ, ਜਿਵੇਂ ਆਪਾਂ ਟੇਸਟ ਬਣਾਉਣਾ, ਕੋਈ ਵੀ ਚੀਜ਼ ਯੂਜ਼ ਕਰ ਸਕਦੇ। ਵੈਸੇ ਤਾਂ ਇਕੱਲੀ ਮੂੰਗ ਦਾਲ ਤੋਂ ਹੀ ਬਣਦੇ ਆ। ਥੋੜ੍ਹੇ ਜਿਹੇ ਮੈਂ ਕਿਸ਼ਮਿਸ਼ ਐਡ ਕਰਤੀ ਸੌਗੀ। ਤੇ ਇੱਧਰ ਆਪਣੀ ਚਾਸ਼ਨੀ ਵੀ ਉਬਲਦੀ ਪਈ ਆ। ਇਹ ਆਪਣਾ ਬੈਟਰ ਆਪਾਂ ਉਹ ਕਰ ਲਿਆ, ਗ੍ਰਾਈਂਡ ਕਰ ਲਿਆ। ਕਿੰਨਾ ਸਮੂਥ ਆ, ਪਨੀਰ ਪਾਉਣ ਨਾਲ ਹੋਰ ਵੀ ਸਮੂਥ ਹੋ ਗਿਆ। ਵਿੱਚ ਆਪਾਂ ਉਹ ਕਿਸ਼ਮਿਸ਼ ਵੀ ਪਾਤੇ ਨਾ। ਹੁਣ ਆਪਾਂ ਇਹਨੂੰ 2 ਤੋਂ 4 ਮਿੰਟ, 5 ਮੂੰਹ ਚੋਂ ਨਿਕਲ ਗਿਆ, ਸੌਰੀ। ਤੇ ਇਹਨੂੰ ਆਪਾਂ ਫੈਂਟ ਲੈਂਦੇ, ਫਿਰ ਫਲਫੀ ਜਿਹਾ ਬਣ ਜਾਊਗਾ। ਇਹ ਨਾਰਥ ਇੰਡੀਅਨ ਦੀ ਸਵੀਟ ਡਿਸ਼ ਹੈਗੀ। ਤੁਸੀਂ ਗੁਲਾਬ ਜਾਮਨ, ਰਸਗੁੱਲੇ ਤਾਂ ਬਹੁਤ ਖਾਧੇ ਹੋਣੇ ਆ, ਰਸ ਭਰੀ ਤਾਂ, ਪਰ ਇਹ ਵੀ ਬਣਾ ਕੇ ਟਰਾਈ ਕਰਿਓ, ਠੀਕ ਆ। ਤੇ ਪਲੀਜ਼ ਮੇਰੀ ਵੀਡੀਓ ਚੰਗੀ ਲੱਗਦੀ ਹੁੰਦੀ ਆ, ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਸਬਸਕ੍ਰਾਈਬ ਕਰ ਦਿਆ ਕਰੋ ਪਲੀਜ਼ ਲਾ। ਜੇ ਕਿਤੇ ਵੱਧ ਘੱਟ ਕਿਤੇ ਬੋਲਿਆ ਗਿਆ ਹੋਵੇ, ਜੇ ਕੁਛ ਰਹਿ ਗਿਆ ਹੋਵੇ ਬੋਲਣ ਵੱਲਿਓਂ, ਤੁਸੀਂ ਦੱਸ ਸਕਦੇ ਆ ਕਮੈਂਟ ਵਿੱਚ। ਚੰਗੀ ਲੱਗੀ ਤਾਂ ਵੀ ਕਮੈਂਟ ਕਰਿਆ ਕਰੋ, ਕੁਛ ਰਹਿ ਗਿਆ ਹੋਵੇ ਬੋਲਣ ਵੱਲਿਓਂ ਤਾਂ ਵੀ ਕਮੈਂਟ ਕਰਕੇ ਦੱਸਿਆ ਕਰੋ।
ਬਣੇ ਰਹੋ ਵੀ। ਹੁਣ ਆਪਾਂ ਦੇਖਦੇ ਬੈਟਰ ਆਪਣਾ ਵਧੀਆ ਰੈਡੀ ਹੋ ਗਿਆ। ਤੇ ਇੱਧਰ ਆਪਾਂ ਨੇ ਤੇਲ ਰੱਖਿਆ ਸੀਗਾ, ਤੇਲ ਆਪਾਂ ਦੇਖਦੇ ਡਰੋਪ ਪਾ ਕੇ। ਤੇ ਇੱਧਰ ਆਪਣੀ ਚਾਸ਼ਨੀ ਵੀ ਰੈਡੀ ਹੋ ਗਈ। ਦੇਖੋ ਤੁਸੀਂ, ਫੁੱਲ ਕੇ ਉੱਪਰ ਆ ਰਹੇ ਨਾ, ਨੀਚੇ ਨਹੀਂ ਬੈਠਣੇ ਚਾਹੀਦੇ। ਅਗਰ ਜੇ ਤੁਹਾਨੂੰ ਲੱਗੇ ਵੀ ਇਹ ਬੈਟਰ ਪਤਲਾ ਹੋ ਗਿਆ ਹਨਾ, ਤੇ ਫਿਰ ਤੁਸੀਂ ਇਹਦੇ ਵਿੱਚ ਸੂਜੀ ਵੀ ਮਿਲਾ ਸਕਦੇ ਆ, ਬੇਸਣ ਵੀ ਮਿਲਾ ਸਕਦੇ ਆ। ਅਗਰ ਜੇ ਤੁਸੀਂ ਸੂਜੀ ਮਿਲਾਓਗੇ ਨਾ, ਤੇ ਫਿਰ ਤੁਸੀਂ ਇਹਨੂੰ ਰੈਸਟ ਵਾਸਤੇ ਰੱਖਣਾ ਪਊਗਾ 4-5 ਮਿੰਟ। ਤੇ ਜੇ ਤੁਸੀਂ ਬੇਸਣ ਮਿਲਾਓਗੇ, ਫਿਰ ਤੁਸੀਂ ਉਦੋਂ ਹੀ ਬਣਾ ਸਕਦੇ ਲਾ। ਜੀ ਹੁਣ ਆਪਾਂ ਨੇ ਇੱਕ ਚਮਚ ਲੈ ਲਿਆ ਸੀ ਤੇ ਉਹਦੀ ਮਦਦ ਦੇ ਨਾਲ ਆਪਾਂ ਬੜੇ ਉਹ ਕਰਦੇ। ਗੈਸ ਦਾ ਫਲੇਮ ਆਪਾਂ ਥੋੜਾ ਨੇ ਘੱਟ ਕਰਤਾ। ਇਹ ਮੈਨੂੰ ਕਿਸੇ ਨੇ ਸਵਾਲ ਪਾਇਆ ਸੀ, ਕੋਈ ਇੱਥੇ ਆਂਟੀ ਆ ਮੇਰੀ ਇੰਡੀਅਨ ਤਾਮਿਲ, ਉਹਨਾਂ ਨੇ ਮੈਨੂੰ ਕਿਹਾ ਤੂੰ ਬਣਾ ਏ। ਉਹਨਾਂ ਨੇ ਮੈਨੂੰ ਸਿਖਾਇਆ ਸੀ ਤੇ ਉਹਨਾਂ ਨੇ ਮੈਨੂੰ ਇਹ ਬਣਾਉਣ ਵਾਸਤੇ ਕਹੇ ਤੇ ਬੜੇ ਸੋਹਣੇ ਬਣਾ ਲਏ। ਇਹ ਆਪਾਂ ਚਾਰ ਚਫੇਰੇ ਨੂੰ ਨਾ ਗੋਲਡ ਕਰਨਾ ਚੰਗੀ ਤਰ੍ਹਾਂ। ਕਿੰਨੇ ਸੋਹਣੇ ਬਣ ਕੇ ਤਿਆਰ ਹੋ ਗਏ। ਆਪਾਂ ਘਰ ਵਿੱਚ ਕੋਈ ਵੀ ਚੀਜ਼ ਤਿਆਰ ਕਰ ਸਕਦੇ ਹਾਂ। ਜਦੋਂ ਵੀ ਮਿੱਠਾ ਖਾਣ ਨੂੰ ਜੀ ਕਰੇ ਤੇ ਆਪਾਂ ਉਦੋਂ ਹੀ ਕੋਈ ਨਾ ਕੋਈ ਨਵੀਂ ਚੀਜ਼ ਬਣਾ ਸਕਦੇ। ਅਗਰ ਜੇ ਇਹ ਛੇਤੀ ਬਣਾਉਣੇ ਹੋਣ, ਫਿਰ ਆਪਾਂ ਮੂੰਗੀ ਦਾਲ ਜਿਹੜੀ ਆ ਉਹ ਆਪਾਂ ਛੇਤੀ, ਜ਼ਿਆਦਾ ਟਾਈਮ ਨਹੀਂ ਭਿਉਂ ਕੇ ਰੱਖਣ ਦੀ ਲੋੜ ਗੀ। ਗਰਮ ਪਾਣੀ 'ਚ ਭਿਉਂ ਦਿਓ ਥੋੜਾ ਚਿਰ, 10 ਤੋਂ 15 ਮਿੰਟ, ਤੇ ਨਾਲ ਓਨਾ ਚਿਰ ਤੁਸੀਂ ਚਾਸ਼ਨੀ ਤਿਆਰ ਕਰ ਲਓ ਤੇ ਫਿਰ ਇਹ ਦਾਲ ਦਾ ਪੇਸਟ ਤਿਆਰ ਕਰ ਲਓ। ਬਹੁਤ ਛੇਤੀ ਕੰਮ ਹੋ ਜਾਂਦਾ ਜੇ ਆਪਾਂ ਕਰਨਾ ਹੋਵੇ ਤਾਂ। ਅਸੀਂ ਤਾਂ ਵੈਸੇ ਬਾਹਰ ਦੀ ਕੋਈ ਚੀਜ਼ ਖਾਂਦੇ ਨਹੀਂ ਆ। ਹਾਂਜੀ, ਇਹ ਆਪਣੇ ਮੂੰਗ ਦਾਲ ਤੋਂ ਬੜੇ ਸਾਰੇ ਤਿਆਰ ਹੋ ਗਏ। ਉਹ ਨਾ ਦੂਰੋਂ ਥੋੜਾ ਜਿਹਾ ਨਾ ਇਹਦਾ ਕਲਰ ਬਲੈਕ ਬਲੈਕ ਲੱਗਦਾ, ਪਰ ਬਲੈਕ ਹੈ ਨਹੀਂ, ਸਾਡੇ ਮੀਂਹ ਪਈ ਜਾਂਦਾ। ਮੇਰੇ ਕੋਲੇ ਨੇੜੇ ਵਾਲੀ ਲਾਈਟ ਨਹੀਂ ਹੈਗੀ ਗੀ। ਤੇ ਹੁਣ ਆਪਾਂ ਜਿਹੜੀ ਚਾਸ਼ਨੀ ਬਣਾਈ ਸੀ ਨਾ, ਉਹਦੇ ਵਿੱਚ ਆਪਾਂ ਡਿਪ ਕਰ ਦਿੰਦੇ ਇਹਨਾਂ ਨੂੰ। ਠੀਕ ਹੈ, ਹੁਣ ਇਹਨਾਂ ਨੂੰ ਆਪਾਂ ਅੱਧਾ ਘੰਟਾ, ਘੰਟਾ ਆਪਾਂ ਇਹਨਾਂ ਨੂੰ ਡੀਪ ਕਰਕੇ ਰੱਖਣਾ, ਠੀਕ ਹੈ। ਫਿਰ ਇਹ ਸਾਰੀ ਚਾਸ਼ਨੀ ਉਹ ਕਰ ਜੂਗੀ, ਪੀ ਜੂਗੀ। ਮੇਰੇ ਹਸਬੈਂਡ ਰਾਤੀ ਕਹਿੰਦੇ ਵੀ ਮੇਰਾ ਕੁਛ ਮਿੱਠਾ ਖਾਣ ਨੂੰ ਦਿਲ ਕਰਦਾ, ਤੇ ਮੈਨੂੰ ਕਹਿੰਦੇ ਕੱਲ ਨੂੰ ਸ਼ਾਮ ਨੂੰ ਨਾ ਗੁੜ ਦੇ ਉਹ ਬਣਾਈ, ਕੀ ਕਹਿੰਦੇ, ਗੁਲਗੁਲੇ, ਮਾਲਵੇ ਵਿੱਚ ਬਣਾਉਂਦੇ ਗੁਲਗੁਲੇ ਗੁੜ ਦੇ ਆਟੇ ਦੇ। ਤੇ ਮੈਂ ਕਿਹਾ ਨਹੀਂ, ਕੱਲ ਨੂੰ ਤੁਹਾਨੂੰ ਕੋਈ ਨਵੀਂ ਡਿਸ਼ ਬਣਾ ਕੇ ਖਵਾਵਾਂਗੇ ਆਪਾਂ।
ਤੇ ਅੱਜ ਜਦੋਂ ਨੂੰ ਉਹਨਾਂ ਨੇ ਸ਼ਾਮ ਨੂੰ ਆਉਣਾ, ਵੈਸੇ ਤਾਂ ਹੁਣ ਵੀ ਲੰਚ ਕਰਨ ਆਉਣਾ, ਫਿਰ ਹਜੇ ਆਪਾਂ ਖਾ ਨਹੀਂ ਸਕਦੇ, ਆਪਾਂ ਇਹਨਾਂ ਨੂੰ ਥੋੜ੍ਹਾ ਚਿਰ ਆਪਾਂ ਚਾਸ਼ਨੀ ਵਿੱਚ ਡੀਪ ਕਰਕੇ ਰੱਖ ਦੇ, ਠੀਕ ਹੈ। ਫਿਰ ਆਪਾਂ ਉਹ ਸ਼ਾਮ ਨੂੰ ਉਹਨਾਂ ਨੂੰ ਦੇਵਾਂਗੇ ਖਾਣੇ ਦੇ ਨਾਲ। ਜੀ ਆਪਣਾ Ras-Vada ਰੈਡੀ ਹੋ ਗਿਆ ਬਣ ਕੇ। ਇਹਦੇ ਵਿੱਚ ਹੁਣ ਉੱਤੇ ਤਾਂ ਦੋ ਇਲਾਇਚੀਆਂ ਨੇ ਉਹ ਤੇ ਕੇਸਰ ਆ, ਤੇ ਥੋੜ੍ਹਾ ਜਿਹਾ ਮੈਂ ਗਾਰਨਿਸ਼ ਵਾਸਤੇ ਵੀ ਮੀਨਸ ਕੋਕੋਨਟ ਦਾ ਉਹ ਪਾਇਆ ਗਾ, ਕੋਕੋਨਟ ਬਰਾਦਾ ਹੁੰਦਾ, ਡੈਸੀਕਟ ਕੋਕੋਨਟ, ਉਹ ਪਾਤਾ। ਦੇਖੋ ਇਹ ਖਾਣ 'ਚ ਵੀ ਕਿੰਨੇ ਸਵਾਦ, ਵੇਖਣ 'ਚ ਇੰਨੇ ਸਵਾਦ ਲੱਗ ਰਹੇ ਆ ਤੇ ਖਾਣ 'ਚ ਵੀ ਕਿੰਨੇ ਸਵਾਦ ਹੋਣਗੇ। ਤੇ ਪਲੀਜ਼ ਮੇਰੀ ਵੀਡੀਓ ਵੇਖ ਕੇ ਦੱਸਿਆ ਕਰੋ ਮੈਨੂੰ ਵੀ ਕੀ ਇਹਦੇ ਵਿੱਚ ਕਮੀ ਹੈ ਤੇ ਕੀ ਨਹੀਂ, ਠੀਕ ਹੈ। ਦੇਖੋ ਤੁਸੀਂ ਰਸ ਭਰਿਆ ਇਹਦੇ ਵਿੱਚ, ਇਹਨਾਂ ਦਾ ਟੇਸਟ ਗੁਲਾਬ ਜਾਮਨਾਂ ਤੋਂ ਵੀ ਜ਼ਿਆਦਾ ਟੇਸਟ ਵਧੀਆ ਹੋਊਗਾ, because ਕਿਉਂਕਿ ਇਹਦੇ ਵਿੱਚ ਕਿੰਨੀਆਂ ਚੀਜ਼ਾਂ ਆਪਾਂ ਪਾਤੀਆਂ, ਹੈ ਨਾ। ਠੀਕ ਹੈ, ਤੁਸੀਂ ਵੀ ਟਰਾਈ ਕਰਿਓ, ਕੋਈ ਵੀ ਕਰ ਸਕਦਾ, because easy ਹੈ ਨਾ, ਘਰ ਦੇ ਵਿੱਚ ਬਣੀ ਕੋਈ ਵੀ ਚੀਜ਼ ਆਪਾਂ ਆਪਣੇ ਹੱਥੀਂ ਬਣਾਉਂਦੇ ਆ, ਆਪਾਂ ਨੂੰ ਪਤਾ ਹੁੰਦਾ ਵੀ ਕਿਵੇਂ ਹੈਗੀ ਹੈ, ਹਨਾ। ਠੀਕ ਹੈ, ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ। Okay, bye.